ਆਹ ਆਪਾਂ ਬਾਈ ਜੀ ਪਿੱਪਲ ਲਿਆਂਦਾ ਸੀ, ਇਹਦੀ ਏਜ ਹੋਣੀ ਆ ਘੱਟ ਤੋਂ ਘੱਟ 10 ਤੋਂ 12, 15 ਸਾਲ ਪਲੱਸ, 15 ਸਾਲ ਪਲੱਸ ਹੋਣਾ। ਇਹ ਲੈ ਕੇ ਲਾਇਆ ਸੀ। ਇਹ ਹੁਣ ਸਾਵਣ ਦਾ ਮਹੀਨਾ ਸੀ, ਵਧੀਆ ਚੱਲਣ ਲੱਗ ਗਿਆ, ਫੁੱਟਣ ਲੱਗ ਗਿਆ, ਵਧੀਆ ਗਰੋਥ ਕਰਨ ਲੱਗ ਗਿਆ। ਦੇਖੋ ਤੁਸੀਂ, ਇਹ ਆਪਾਂ ਇਸ ਤੋਂ ਬਾਅਦ ਵੱਡੇ ਗਮਲੇ ਦੇ ਵਿੱਚ ਪਾਉਣਾ ਗਾ। ਫਿਰ ਇਹਦੀ ਆਪਾਂ ਛਤਰੀ ਬਣਾਉਣੀ ਆ, ਸ਼ੇਪ ਬਣਨੀ ਆ, ਬਹੁਤ ਬੋਨਸਾਈ ਸ਼ੇਪ ਬਣ ਜਾਣੀ ਇਹਦੀ। ਬਹੁਤ ਸੋਹਣਾ ਤਿਆਰ ਹੋਣ ਲੱਗ ਗਿਆ। ਇਹਦੀ ਕਟਿੰਗ ਹੋਣੀ ਆ ਇਸ ਤੋਂ ਬਾਅਦ। ਇਸ ਤੋਂ ਬਾਅਦ ਤੁਹਾਨੂੰ ਆਹ ਬਰੋਟਾ ਦਿਖਾਉਣੇ ਆ। ਇਹ ਬਰੋਟੇ ਦੀ ਏਜ ਹੋਣੀ ਆ 6 ਤੋਂ 7 ਸਾਲ, 5 ਤੋਂ 6 ਸਾਲ ਤਾਂ ਪੱਕਾ ਹੀ ਆ, ਪਰ ਮੰਨ ਕੇ ਚੱਲੋ। ਜਿੱਦਾਂ ਹੁਣ ਇਹਦੀਆਂ ਨਿਕਲਣ ਲੱਗ ਗਈਆਂ ਸਾਈਡਾਂ, ਇਹ 'ਤੇ ਤਾਰ ਪਾਤੀ ਆਪਾਂ। ਇਹਦੀ ਆਪਾਂ ਇੱਥੇ ਛਤਰੀ ਤਿਆਰ ਕਰਨੀ ਹੈਗੀ। ਇੱਕ ਆਹ ਹੋ ਗਿਆ ਬਰੋਟਾ ਆਪਣੇ ਕੋਲੇ, ਇਹ ਵੀ ਵਧੀਆ ਚੱਲ ਪਿਆ, ਬੋਨਸਾਈ ਜੀ ਇਹ ਵੀ। ਇਹਦੀ ਏਜ ਹੋਣੀ ਆ 6 ਤੋਂ 7 ਸਾਲ। ਹੋਰ ਵੀ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਬਾਅਦ ਆਪਣਾ ਆਹ ਛੋਟਾ ਆ ਗਿਆ, ਇਹ ਵੀ ਹੋਊਗਾ ਘੱਟ ਤੋਂ ਘੱਟ 4 ਸਾਲ ਦਾ। ਫਿਰ ਇੱਕ ਆਹ ਛੋਟਾ ਉਦੂੰ ਆ ਗਿਆ, ਇਹ ਤੁਸੀਂ 2 ਕੁ ਸਾਲ ਦਾ ਲਾ ਲਓ। ਲਓ ਜੀ, ਆਹ ਆਪਣੇ ਕੋਲ ਮੇਨ ਵੈਰਾਈਟੀ ਆ ਜਿਹੜੀ, ਇਹ ਆਹ ਪੀਸ ਆ ਜਿਹੜਾ, ਇਹ 10 ਸਾਲ ਪੁਰਾਣਾ ਹੈਗਾ। ਇਹ ਇੱਥੋਂ ਵੱਢਿਆ ਜਾਂਦਾ ਸੀ, ਅੱਗੇ ਤੁਰ ਪੈਂਦਾ ਸੀ। ਇਹ ਲੱਕੜ 'ਚ ਹੀ ਹੋਇਆ ਹੋਇਆ ਹੈਗਾ। ਇਹ ਆਪਾਂ ਜਿਹਨੂੰ ਸਪੈਦਾ ਕਹਿ ਦਿੰਦੇ ਆ, ਸਪੈਦੇ ਦਾ ਪੂਰਾ ਪੀਸ ਹੀ ਲੈ ਕੇ ਆਂਦਾ ਹੁੰਦਾ, ਲੈ ਕੇ ਆਏ ਆਂਗੇ। 20 ਫੁੱਟ ਉੱਚਾ ਸੀਗਾ, ਉੱਥੋਂ ਵੱਢ ਕੇ ਲਿਆਂਦਾ। ਇਹਦੇ ਆਹ ਸਾਈਡ ਤੋਂ ਪਾਣੀ ਪੈਂਦਾ, ਇੱਥੋਂ ਦੀ, ਇੱਥੋਂ ਦੀ ਤੇ ਇੱਥੋਂ ਦੀ, ਪੂਰਾ ਕਵਰ ਹੋ ਕੇ ਇੱਥੋਂ ਦੀ ਜਾ ਕੇ ਇਹਦੇ ਇੱਥੇ ਨਿਕਲ ਆਉਂਦਾ ਪਾਣੀ। ਜਾਣੀ ਹੁਣ ਇਹਦੇ ਤੇ ਆਪਾਂ ਥੋੜ੍ਹੀਆਂ ਤਾਰਾਂ ਪਾਈਆਂ ਨੇ, ਅੱਗੇ ਅੱਗੇ ਜਿਵੇਂ ਗਰੋਥ ਕਰੇਗਾ ਤੁਹਾਨੂੰ ਇਹ ਤਾਰਾਂ ਦਿਖਾਵਾਂਗੇ, ਚੇਂਜ ਵੀ ਕਰਾਂਗੇ। ਇਹਦੀ ਕਟਿੰਗ ਵੀ ਹੋਣ ਵਾਲੀ ਆ ਹੁਣ, ਪ੍ਰੋਪਰ ਕਟਿੰਗ ਹੋਣ ਵਾਲੀ ਹੈ ਇਹਦੀ। ਇਹ ਹੁਣ ਤੁਹਾਨੂੰ ਦੁਬਾਰਾ ਜਦੋਂ ਕਟਿੰਗ ਹੋ ਗਈ, ਇਹ ਸਾਰੇ ਜਿਹੜੇ ਤੁਹਾਨੂੰ ਆਹ ਵੀਡੀਓ 'ਚ ਦਿਖਾਏ ਨੇ, ਇਹ ਪ੍ਰੋਪਰ ਕਟਿੰਗ ਕਰਕੇ ਇਹਦੀ ਇੱਕ ਵੀਡੀਓ ਹੋਰ ਬਣਾਵਾਂਗੇ ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਆਂਗੇ। ਇਹ ਤਾਂ ਆਪਣਾ ਹੋ ਹੀ ਗਏ ਆਪਣੇ ਕੋਲ 6-7 ਪਲਾਂਟ। ਤੇ ਇੱਕ ਨਾ ਮੈਂ ਤੁਹਾਨੂੰ ਹੋਰ ਦਿਖਾਉਣਾ, ਛੋਟੇ ਛੋਟੇ ਆਪਾਂ ਤਿਆਰ ਕਰੇ ਹੈਗੇ, ਉਹ ਤੁਹਾਨੂੰ ਲੈ ਕੇ ਚੱਲਦੇ ਆ ਉਹਦੇ ਕੋਲੇ, ਕੋਠੇ ਤੇ, ਛੱਤ ਤੇ ਆਪਣੀ ਤੇ। ਲਓ ਜੀ, ਉਹ ਆ ਗਏ ਆਪਣੇ ਕੋਲ, ਪਿੱਪਲ ਕਹਿੰਦੇ ਜਿਹਨੂੰ। ਇੱਦਾਂ ਲੱਕੜ ਦੀਆਂ, ਆਹ ਬਰੋਟਾ ਆ ਗਿਆ, ਬਹੁਤ ਵਧੀਆ ਚੱਲ ਪਿਆ ਵੀ। ਇਹ ਲੱਕੜ ਦੀਆਂ ਜੜ੍ਹਾਂ 'ਚ ਰੱਖ ਕੇ ਤਿਆਰ ਕਰਿਆ ਆਪਾਂ। ਬਹੁਤ ਸੋਹਣੀ ਗਰੋਥ ਦੇਣ ਲੱਗ ਗਿਆ। ਸਾਵਣ ਦੇ ਮਹੀਨੇ 'ਚ ਹਰੇਕ ਹੀ ਕਰਦਾ, ਪਰ ਇਹ ਪਿੱਪਲ ਤੇ ਬਰੋਟਾ ਤਾਂ ਇਹੋ ਜਿਹੀ ਚੀਜ਼ ਆ, ਇਹਨੂੰ ਜਿੱਦਾਂ ਵੀ ਆਪਾਂ ਲਾ ਦਾਂਗੇ ਉੱਦਾਂ ਹੀ ਗਰੋਥ ਦੇਣ ਲੱਗ ਜਾਂਦਾ। ਆਹ ਦੇਖੋ, ਇੱਕ ਜੜ ਦੇ ਵਿੱਚ ਪਿੱਪਲ, ਬਰੋਟਾ ਆ ਗਿਆ, ਫਿਰ ਪਿੱਪਲ ਆ ਗਿਆ।
ਆਹ ਦੇਖੋ, ਬਹੁਤ ਸੋਹਣੀ ਗਰੋਥ ਆ। ਇਹ ਸਿਰਫ ਵੀਡੀਓ ਆਪਾਂ ਤੁਹਾਨੂੰ ਪਿੱਪਲ ਤੇ ਬਰੋਟਿਆਂ ਦੀ ਦਿਖਾਈ ਹੈਗੀ। ਇਹ ਕਹਿ ਦਿੰਦੇ ਹੈਗੇ ਚੰਗੇ ਨਹੀਂ ਹੁੰਦੇ, ਘਰ ਚਲਾਉਣੇ ਮਾੜੇ ਹੁੰਦੇ ਆ, ਪਰ ਨਹੀਂ, ਅਸੀਂ ਕਹਿੰਦੇ ਹਾਂ ਬਹੁਤ ਚੰਗੇ ਹੈਗੇ।